ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਜਿਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵੋ। ਡੁਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ। ਪਿਤਰ ਵਗੈ ਘਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ। ਸੁਖ ਹੋਵੈ ਦਿਨ ਰਾਤੀ। ਆਏ ਪ੍ਰਭ ਸਰਣਾਗਤੀ। ਕਿਰਪਾ ਨਿਧ ਦਿਆਲ। ਏਕ ਅਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਏਕ ਅਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ।
ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਹਾਜ਼ਰ ਨਾਜ਼ਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀ, ਬੜੇ ਹੀ ਭਾਗ ਹਨ। ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਪੂਰਨ ਪੂਰ ਰਹੇ ਦਇਆਲ, ਸਭ ਉੱਪਰ ਹੋਵਤ ਕਿਰਪਾਲ। ਦਇਆ ਦੇ ਘਰ, ਰਹਿਮਤਾਂ ਦੇ ਭੰਡਾਰ, ਪਰਮਾਤਮਾ ਜੀ ਸਭ ਥਾਈਂ ਭਰਪੂਰ ਨੇ। ਜਰਰੇ ਜਰਰੇ ਦੇ ਵਿੱਚ, ਕਣ ਕਣ ਦੇ ਵਿੱਚ ਉਹ ਵਿਆਪ ਰਹੇ ਨੇ। ਸਭ ਉੱਪਰ ਹੋਵਤ ਕਿਰਪਾਲ, ਸਾਰਿਆਂ ਦੇ ਉੱਤੇ ਉਹ ਮਿਹਰ ਕਰਦੇ ਨੇ ਪਰਮਾਤਮਾ।
ਜਨਮ ਦੀ ਪ੍ਰਤਪਾਲਣਾ ਅਤੇ ਮੌਤ ਸਤਿਗੁਰਾਂ ਨੇ ਆਪਣੇ ਹੱਥ ਦੇ ਵਿੱਚ ਰੱਖੀ ਹੈ। ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਇਸ ਮਨੁੱਖ ਨੂੰ, ਇਸ ਪ੍ਰਾਣੀ ਨੂੰ ਸਮਝਾ ਰਹੇ ਨੇ, ਆਪਣੇ ਕਰਤੱਵ ਜਾਣੈ ਆਪ। ਜਿਹਦਾ ਪਸਾਰਾ ਜਿਹਨੇ ਫੈਲਾਇਆ, ਉਹ ਆਪਣੇ ਪਸਾਰੇ ਨੂੰ ਆਪ ਜਾਣਦਾ ਹੈ। ਜਿੱਦਾਂ ਦੇ ਦੁਨੀਆ ਬਣਾਈ ਹੈ ਰੱਬ ਨੇ, ਉਹ ਆਪ ਜਾਣਦਾ ਹੈ। ਉਹਦੇ ਕਰਤੱਵ ਨੇ, ਇਹ ਰੱਬ ਦੇ ਖੇਡ ਹੈ, ਰੱਬ ਦੀ ਖੇਲ ਹੈ ਰੱਬ ਦੀ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ, ਅੰਤਰਜਾਮੀ ਰਹਿਓ ਵਿਆਪ। ਸਾਰਿਆਂ ਦੇ ਅੰਦਰ ਪ੍ਰਮਾਤਮਾ ਜੀ ਵਿਆਪ ਰਹੇ ਨੇ। ਪ੍ਰਤਪਾਲੈ ਜੀਅਨ ਬਹੁ ਭਾਂਤ। ਪਰਮਾਤਮਾ ਜੀ ਪ੍ਰਤਪਾਲਣਾ ਕਰਦੇ ਨੇ ਜੀਆਂ ਦੀ ਬਹੁ ਭਾਂਤ, ਬੜੇ ਤਰੀਕਿਆਂ ਦੇ ਨਾਲ। 84 ਲੱਖ ਜੂਨ ਦਾ ਰਹਿਣ ਦਾ ਢੰਗ ਅਤੇ ਖਾਣ ਪੀਣ ਦਾ ਢੰਗ ਵੱਖੋ ਵੱਖਰਾ ਢੰਗ ਹੈ। ਔਰ ਰੱਬ ਨੇ ਉਹਨਾਂ ਦਾ ਢੰਗ ਵੱਖੋ ਵੱਖਰਾ ਹੀ ਰੱਖਿਆ ਹੈ। ਕੋਈ ਮਾਸਾਹਾਰੀ ਹੈ, ਕੋਈ ਸ਼ਾਕਾਹਾਰੀ ਹੈ, ਕੋਈ ਕੁਝ ਖਾਂਦਾ ਹੈ, ਕੋਈ ਕੁਝ ਖਾਂਦਾ ਹੈ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਰੱਬ ਨੇ ਸਾਰਿਆਂ ਦੀ ਪ੍ਰਤਪਾਲਣਾ ਆਪਣੇ ਹਿਸਾਬ ਦੇ ਨਾਲ ਰੱਖੀ ਹੋਈ ਹੈ। ਸਾਡਾ ਨਜ਼ਰੀਆ ਤੱਕਣ ਦਾ ਹੋਰ ਹੈ, ਰੱਬ ਨੇ ਜੋ ਦੁਨੀਆ ਬਣਾਈ ਹੈ, ਉਹਨੇ ਆਪਣੀ ਮੌਜ ਦੇ ਵਿੱਚ ਬਣੀ ਹੈ। ਇਹ ਵੀ ਨਹੀਂ ਕਹਿ ਸਕਦੇ ਕਿ ਰੱਬ ਦਾ ਨਜ਼ਰੀਆ ਇਹ ਹੈ, ਉਹਦੀ ਮੌਜ ਹੈ। ਤਾਂ ਇਹ ਸਾਰਾ ਗਿਆਨ, ਇਹ ਸਾਰੀ ਸਮਝ ਗੁਰੂ ਅਰਜਨ ਦੇਵ ਮਹਾਰਾਜ ਜੀ ਇਸ ਕਰਕੇ ਇਸ ਪਿਆਰੇ ਨੂੰ ਦੇ ਰਹੇ ਨੇ ਕਿ ਦੁਨੀਆ ਨੂੰ ਰਚ ਕੇ, ਦੁਨੀਆ ਦੀ ਖੇਡ ਬਣਾ ਕੇ ਪ੍ਰਮਾਤਮਾ ਜੀ, ਅਤੇ ਜੋ ਜੋ ਰਚਿਓ ਸੋ ਤਿਸੈ ਧਿਆਤ। ਜਿੱਥੇ ਜਿੱਥੇ ਰੱਬ ਨੇ ਰੱਖੇ ਹੈ, ਉੱਥੇ ਉੱਥੇ ਰਹਿ ਰਹੇ ਨੇ। ਜਿਵੇਂ ਰੱਬ ਨੇ ਉਹਦਾ ਆਹਾਰ ਬਣਾਇਆ, ਪ੍ਰਤਪਾਲਣਾ ਹੋ ਰਹੀ ਹੈ, ਉੱਦਾਂ ਹੀ ਹੋ ਰਹੀ ਹੈ ਜਿਵੇਂ ਉਹਨਾਂ ਨੂੰ ਬਣਾਇਆ। ਜਿੱਦਾਂ ਜਿੱਦਾਂ ਹੈ, ਉੱਦਾਂ ਉੱਦਾਂ ਉਸ ਜੂਨੀ ਦੇ ਵਿੱਚ ਉਸ ਤਰੀਕੇ ਦੇ ਨਾਲ ਉਹ ਰੱਬ ਦਾ ਜਾਪ ਕਰਦੇ ਨੇ, ਰੱਬ ਨੂੰ ਧਿਆਉਂਦੇ ਨੇ। ਭਾਵੇਂ ਜਿਹੜੀ ਮਰਜ਼ੀ ਜੋਨੀ ਹੈ, ਸਤਿਗੁਰੂ ਕਹਿੰਦੇ ਨੇ, ਜੋ ਜੋ ਰਚਿਓ ਸੋ ਤਿਸੈ ਧਿਆਤ। ਪਰਮਾਤਮਾ ਹਰ ਇੱਕ ਨੂੰ ਧਿਆਤ ਦੇ ਵਿੱਚ ਰੱਖਦਾ ਹੈ, ਹਰ ਇੱਕ ਨੂੰ ਧਿਆਨ ਦੇ ਵਿੱਚ ਹੈ, ਕਿਉਂਕਿ ਜਿਹਨੇ ਪੈਦਾ ਕੀਤਾ ਉਹਨੂੰ ਪਤਾ ਹੈ ਕਿ ਮੈਂ ਇਹਨਾਂ ਦੀ ਪ੍ਰਤਪਾਲਣਾ ਕਰਨੀ ਹੈ, ਇਹਨਾਂ ਦੀ ਲਹਿਤਾ ਵੀ ਕਰਨੀ ਹੈ। ਅਤੇ ਸਮੇਂ ਦੇ ਨਾਲ ਸਮਾਂ ਮਿਥਿਆ ਹੋਇਆ ਹੈ, ਜਦੋਂ ਪਰਮਾਤਮਾ ਨੇ ਲਹਿਤਾ ਕਰਨੀ ਹੈ 84 ਲੱਖ ਜੂਨ ਦੀ।
ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਜੇ ਸਭ ਕੁਝ ਰੱਬ ਨੇ ਆਪਣੇ ਹਿਸਾਬ ਦੇ ਵਿੱਚ ਰੱਖਿਆ ਹੋਇਆ ਹੈ, ਉਹ ਹਿਸਾਬ ਦੇ ਵਿੱਚ ਤੂੰ ਵੀ ਹੈ। ਪੂਰੀ ਕਾਇਨਾਤ ਰਚ ਕੇ ਰੱਬ ਨੇ ਇੱਕ ਲੜੀ ਪਰੋ ਦਿੱਤੀ ਹੈ, ਲੜੀ ਦੇ ਵਿੱਚ ਤੂੰ ਵੀ ਹੈ। ਕਦੋਂ ਵਾਰੀ ਆਉਣੀ ਹੈ, ਕਦੋਂ ਭਾਗ ਜਾਗਣਗੇ ਇਨਸਾਨ ਦੇ, ਕੋਈ ਪਤਾ ਨਹੀਂ ਹੈ। ਸਮੇਂ ਦੇ ਨਾਲ ਤਾਂ ਭਾਗ ਜਾਗੇ ਨੇ ਨਾ। ਹੁਣ 84 ਲੱਖ ਮਣਕਾ ਹੈ, ਇਹ ਫਿਰਦਾ ਫਿਰਦਾ ਕਿਤੇ ਫੇਰ ਮਨੁੱਖਾ ਦੇਹੀ ਆਈ ਹੈ। ਹੁਣ ਮਾਲਾ ਨੂੰ ਫੇਰਾਂਗੇ ਗਿਣਤੀ ਦੇ ਵਿੱਚ। 84 ਲੱਖ ਗਿਣਨ ਨੂੰ ਤਾਂ ਬੜਾ ਬਹੁਤਾ ਸਮਾਂ ਲੱਗਣਾ ਨਹੀਂ ਹੈ, ਮਿੰਟਾਂ ਦੇ ਵਿੱਚ ਗਿਣਤੀ ਹੋ ਜਾਣੀ ਹੈ। ਪਰ ਉਹਨਾਂ ਦੀ ਜੂਨ ਕਿਤਨੀ ਹੈ, ਕਿਤਨੀ ਆਪਣੀ ਅਰਵਲਾ ਭੋਗਦੇ ਨੇ। ਹਜ਼ਾਰਾਂ ਹਜ਼ਾਰਾਂ ਵਰ੍ਹੇ ਤੱਕ ਉਮਰ ਹੈ ਕਈ ਦਰਖਤਾਂ ਦੀ ਵੀ, ਜਾਨਵਰਾਂ ਦੀ ਵੀ। ਹੁਣ ਉਹ ਉਮਰ ਭੋਗਣੀ ਹੈ, ਉਹ ਤੋਂ ਬਾਅਦ ਜਾ ਕੇ ਅਗਲੀ ਗਿਣਤੀ ਸ਼ੁਰੂ ਹੋਣੀ ਹੈ। ਕਿਤਨਾ ਸਮਾਂ ਲੱਗਣਾ ਉਹਨਾਂ ਨੂੰ। ਸਤਿਗੁਰੂ ਕਹਿੰਦੇ ਨੇ, ਤੂੰ ਚੰਗੇ ਭਾਗ ਤੇਰੇ ਇਹ ਸੀ, ਰੱਬ ਨੇ ਜੋ ਤੈਨੂੰ ਮਨੁੱਖਾ ਦੇਹੀ ਦਿੱਤੀ ਹੈ, ਕਿਉਂਕਿ ਇਹ ਸਭ ਤੋਂ ਸ੍ਰੇਸ਼ਟ ਜਨਮ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਹੁਣ ਜੇ ਇੱਕ ਵਾਰ ਇਹ ਤੇਰਾ ਜ਼ਿੰਦਗੀ ਦਾ ਮਣਕਾ ਅੱਗੇ ਲੰਘ ਗਿਆ, ਕਿਉਂਕਿ ਰੱਬ ਜੀ ਤਾਂ ਸਾਰਿਆਂ ਦਾ ਚਲਾ ਰਹੇ ਨੇ, ਇੱਕ ਮਣਕਾ ਆਇਆ, ਦੂਜਾ ਆਇਆ, ਤੀਜਾ ਆਇਆ, ਕਹਿਣ ਦਾ ਭਾਵ ਰੱਬ ਸਾਰਿਆਂ ਦਾ ਧਿਆਤ ਦਾ ਕਰਨ ਸਾਰਿਆਂ ਦੇ ਧਿਆਨ ਦੇ ਵਿੱਚ ਰੱਖਦੇ ਨੇ। ਹੁਣ ਸਤਿਗੁਰੂ ਕਹਿੰਦੇ ਨੇ, ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਤੂੰ ਰੱਬ ਨੂੰ ਕਦੋਂ ਧਿਆਨ ਦੇ ਵਿੱਚ ਕਰੇਂਗਾ? ਕਿਉਂਕਿ ਤੇਰਾ ਤਾਂ ਇਹ ਸਫ਼ਰ ਲੰਘ ਚੱਲਿਆ, ਤੇਰਾ ਤਾਂ ਸਮਾਂ ਲੰਘ ਚੱਲਿਆ, ਉਹ ਤੋਂ ਬਾਅਦ ਤੇਰਾ ਅਗਲਾ ਪੜਾਅ ਸ਼ੁਰੂ ਹੋਣਾ ਹੈ। ਦੁੱਖ ਵਿੱਚ ਜੰਮੈ, ਦੁੱਖ ਵਿੱਚ ਮਰੈ, ਦੁੱਖ ਦੇ ਵਿੱਚ ਮਰੇਂਗਾ, ਦੁੱਖ ਦੇ ਵਿੱਚ ਪ੍ਰਤਿਪਾਲਣਾ ਹੋਣੀ ਹੈ, ਦੁੱਖ ਦੇ ਵਿੱਚ ਹੀ ਤੈਂ ਮਰਨਾ ਹੈ। ਬੜੀਆਂ ਜੋਨੀਆਂ ਨੇ, ਜਿਹੜਾ ਦੁੱਖ ਦੇ ਵਿੱਚ ਆਇਆ, ਦੁੱਖ ਦੇ ਵਿੱਚ ਹੀ ਸਾਰੀ ਜ਼ਿੰਦਗੀ ਭਾਰ ਢੋਂਦਿਆਂ ਲੰਘ ਜਾਂਦੀ ਹੈ, ਧਰਤੀ ਤੇ ਰੇਂਗਦਿਆਂ ਲੰਘ ਜਾਂਦੀ ਹੈ, ਆਪਣਾ ਸਰੀਰ ਘਸਾਉਂਦਿਆਂ ਲੰਘ ਜਾਂਦੀ ਹੈ। ਮੌਤ ਵੀ ਫਿਰ ਉੱਦਾਂ ਦੀ ਹੈ। ਜਿਹੜਾ ਰੱਬ ਨੇ ਇੱਕ ਤਾਂ ਸਰੀਰ ਇੱਦਾਂ ਦਾ ਬਣਾਇਆ ਕਿ ਆਪਣੇ ਸਰੀਰ ਨੂੰ ਲੈ ਕੇ ਚੱਲਣਾ ਹੈ, ਜਿੱਦਾਂ ਦਾ ਆਕਾਰ ਹੈ ਫਿਰ ਉੱਦਾਂ ਦਾ ਸਰੀਰ ਨੂੰ ਧਰਤੀ ਤੇ ਘਸਰਾ ਕੇ ਤੁਰਦਾ ਸੱਪ। ਦੂਸਰੀ ਉਹਦੇ ਅੰਦਰ ਜਿਹੜਾ ਸਭ ਤੋਂ ਵੱਡੀ ਔਗਣ ਹੈ ਕਿ ਉਹਦਾ ਜ਼ਹਿਰ ਵੀ ਉਤਨਾ ਵੱਧਦਾ, ਜਿੰਨਾ ਆਕਾਰ ਵੱਧਦਾ ਉਹਦੀ ਜ਼ਹਿਰ ਵੱਧਦੀ ਹੈ। ਬਾਹਰੋਂ ਉਹਨੂੰ ਤਕਲੀਫ ਕੋਈ ਨਹੀਂ ਹੈ, ਉਹਨੂੰ ਆਪਣੇ ਅੰਦਰ ਦੀ ਤਕਲੀਫ ਬਹੁਤ ਹੈ, ਆਪਣੇ ਜ਼ਹਿਰ ਦੀ, ਆਪਣੇ ਵੱਡੇਪਨ ਦੀ, ਕਿਉਂਕਿ ਉਹਨੂੰ ਧਰਤੀ ਤੇ ਰੇਂਗ ਕੇ ਚੱਲਣਾ ਪੈਂਦਾ, ਧਰਤੀ ਤੇ ਘਸਰਾ ਕੇ ਚੱਲਣਾ ਪੈਂਦਾ ਸਾਰਾ ਸਰੀਰ। ਹੁਣ ਇਹ ਤੋਂ ਵੱਡੀ ਤਾਂ ਨਖਿੱਧ ਜੋਨੀ ਕੋਈ ਹੈ ਨਹੀਂ ਹੈ। ਹੁਣ ਉਹ ਫਿਰ ਠੰਡੀ ਥਾਂ ਲੱਭਦਾ ਕਿ ਕਿੱਥੇ ਮੈਨੂੰ ਠੰਡ ਮਿਲੇ। ਧਰਤੀ ਦੇ ਵਿੱਚ ਚੂਹੇ ਨੇ ਖੱਡ ਫੱਟੀ ਹੈ, ਉਹਦੇ ਵਿੱਚ ਚਲਿਆ ਜਾਣਾ। ਆਪ ਤਾਂ ਇਹ ਪੱਟ ਨਹੀਂ ਸਕਦਾ ਸੱਪ, ਜਿਉਂ-ਜਿਉਂ ਮਨ ਉਹਨੂੰ ਮਿਲਦੀਆਂ ਨੇ, ਸਕੂਨ ਲੈਂਦਾ ਉੱਥੇ ਜਾ ਕੇ। ਕਦੇ ਕੇਲੀ ਦੇ ਜੜ੍ਹਾਂ ਦੇ ਵਿੱਚ ਬਹਿ ਗਿਆ ਜਾ ਕੇ, ਕਦੇ ਚੰਦਨ ਦੇ ਬੂਟੇ ਦੇ ਲਿਪਟ ਗਿਆ ਜਾ ਕੇ, ਠੰਡਕ ਮਿਲੇ। ਸਤਿਗੁਰੂ ਕਹਿੰਦੇ ਨੇ ਤਾਂ ਸਿਰਫ ਇੱਕ ਹੈ, ਪਤਾ ਨਹੀਂ ਕਿੰਨੀਆਂ ਕੁ ਜੋਨੀਆਂ ਨੇ ਜਿਹੜੇ ਹੰਢਾ ਰਹੇ ਨੇ ਦੁੱਖ ਦੇ ਵਿੱਚ ਹੀ, ਆਪਣਾ ਦੁੱਖ ਹੀ ਹੈ। ਬਾਹਰ ਦੇ ਦੁੱਖ ਜਿਹੜੇ ਤੂੰ ਕਮਾਵੇਂਗਾ ਉਹ ਤਾਂ ਵੱਖਰੇ ਨੇ ਜਿਹੜੇ ਤੂੰ ਕਮਾ ਰੱਖੇ ਨੇ, ਤੇਰੇ ਅੰਦਰ ਦੇ ਦੁੱਖ ਬਹੁਤ ਨੇ, ਉਹਨਾਂ ਦੇ ਵਿੱਚ ਸਿਰਫ ਇੱਕ ਔਗਣ ਹੈ। ਅਤੇ ਮੀਨ ਭ੍ਰੰਗ ਪਤੰਗ ਕੁੰਚਰ ਏਕ ਦੋਖ ਵਿਨਾਸ਼। ਭਗਤ ਰਵਿਦਾਸ ਜੀ ਕਹਿੰਦੇ ਨੇ ਇੱਕ ਇੱਕ ਦੋਖ ਇਹਨਾਂ ਦੇ ਵਿੱਚ, ਮੀਨ ਦੇ ਵਿੱਚ, ਮੱਛੀ ਦੇ ਵਿੱਚ, ਭਿਰੰਗ ਦੇ ਵਿੱਚ, ਭੌਰੇ ਦੇ ਵਿੱਚ, ਪਤੰਗੇ ਦੇ ਵਿੱਚ, ਪਤੰਗ, ਹਾਥੀ ਦੇ ਵਿੱਚ, ਇੱਕ ਇੱਕ ਹਰਣ ਦੇ ਵਿੱਚ ਇੱਕ ਇੱਕ ਔਗਣ ਹੈ। ਪੰਜਾਂ ਦਾ ਜ਼ਿਕਰ ਕੀਤਾ। ਪੰਜ ਰੋਗ ਅਸਾਧ ਜਾਮੈ ਤਾਕੀ ਕੇਤਕ ਆਸ। ਰਵਿਦਾਸ ਜੀ ਕਹਿੰਦੇ ਨੇ ਇੱਕ ਇੱਕ ਔਗਣ ਕਰਕੇ ਮੱਛੀ ਦਾ ਸਵਾਦ ਹੈ, ਜੀਭ ਦਾ ਸਵਾਦ ਹੈ, ਉਹ ਚਸਕੇ ਕਰਕੇ ਮਾਰੀ ਜਾਂਦੀ ਹੈ। ਕਿਸੇ ਨੂੰ ਸਪਰਸ਼ ਕਰਨ ਦਾ, ਕਿਸੇ ਨੂੰ ਵੇਖਣ ਦਾ, ਪਤੰਗੇ ਨੂੰ ਵੇਖਣ ਦਾ, ਕਿਸੇ ਨੂੰ ਖਾਣ ਦਾ, ਅਤੇ ਅਨੇਕਾਂ ਜਿਹੜੇ ਸਵਾਦ ਨੇ ਇਹਨਾਂ ਦੇ, ਸਵਾਦਾਂ ਕਰਕੇ ਇਹ ਮਾਰੇ ਜਾਂਦੇ ਨੇ। ਉਹਨਾਂ ਦੇ ਕੋਲ ਤਾਂ ਔਗਣ ਇੱਕ ਹੈ, ਤੇਰੇ ਕੋਲ ਤਾਂ ਸੱਜਣਾ ਔਗਣ ਹੀ ਬੜੇ ਨੇ। ਪੰਜ ਰੋਗ: ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਇਹ ਤਾਂ ਰੱਬ ਦੀਆਂ ਦੈਵੀ ਸ਼ਕਤੀਆਂ ਨੇ, ਗੁਣ ਨੇ, ਪਰ ਔਗਣ ਕਿਹਨੇ ਬਣਾਏ ਨੇ? ਦੁੱਖ ਕਿਹਨੇ ਬਣਾਇਆ? ਇਨਸਾਨ ਨੇ ਬਣਾ ਲਏ ਨੇ। ਤਾਂ ਸਤਿਗੁਰੂ ਕਹਿੰਦੇ ਨੇ ਰੱਬ ਤਾਂ ਤੈਨੂੰ ਚੇਤੇ ਰੱਖ ਰਿਹਾ ਹੈ, ਕਿਉਂਕਿ ਰੱਬ ਨੇ ਸਾਨੂੰ ਪੈਦਾ ਕੀਤਾ ਹੈ, ਉਹਨੂੰ ਪਤਾ ਹੈ ਕਦੋਂ ਲੈਤਾ ਕਰਨੀ ਹੈ ਅਤੇ ਕਿਵੇਂ ਇਹਦਾ ਜ਼ਿੰਦਗੀ ਦੇ ਵਿੱਚ ਜਿਵੇਂ ਚੱਲੇਗਾ ਉੱਦਾਂ ਇਹਨੂੰ ਰੱਖਣਾ ਹੈ। ਅੱਗੇ ਜਿਸ ਭਾਵੈ ਤਿਸ ਲਏ ਮਿਲਾਏ। ਰੱਬ ਨੂੰ ਮਿਲੇਗਾ ਕਿਹੜਾ? ਜਿਹੜਾ ਰੱਬ ਨੂੰ ਭਾਵੇਗਾ। ਰੱਬ ਨੂੰ ਭਾਵੇਗਾ ਕਿਹੜਾ? ਜਿਹੜਾ ਰੱਬ ਦੀ ਰਜ਼ਾ ਦੇ ਵਿੱਚ ਚੱਲੇਗਾ। ਭਗਤ ਕਰੈ ਹਰ ਕੇ ਗੁਣ ਗਾਏ। ਜਿਨ੍ਹਾਂ ਉੱਤੇ ਤਰੁੱਠਦਾ ਪਰਮਾਤਮਾ ਮਿਹਰਬਾਨ ਹੁੰਦਾ, ਤਾਂ ਉਹਨਾਂ ਨੂੰ ਗੁਣ ਗਾ ਕੇ ਉਹਨਾਂ ਨੂੰ ਇੱਕ ਦਾਤ ਦਿੰਦੇ ਨੇ ਰੱਬ ਜੀ, ਗੁਣ ਗਾਣ ਦੀ, ਸਿਫਤ ਕਰਨ ਦੀ। ਗੁਣਾਂ ਦੇ ਵਿੱਚ, ਗੁਣ ਗਾਣ ਦੇ ਵਿੱਚ, ਸਿਫਤੀ ਦੇ ਵਿੱਚ ਰੱਬ ਦੇ ਸਾਰੇ ਗੁਣ ਨੇ, ਰੱਬ ਦੀਆਂ ਸਾਰੀਆਂ ਅਜਾਮਤਾਂ, ਖੁਸ਼ੀਆਂ ਨੇ, ਆਨੰਦ ਹੈ, ਖੇੜਾ ਹੈ। ਮਨ ਅੰਤਰ ਵਿਸ਼ਵਾਸ ਕਰ ਮਾਨਿਆ, ਭਗਤ ਕਰੈ ਹਰ ਕੇ ਗੁਣ ਗਾਏ। ਭਗਤ ਜਦੋਂ ਕਰਦੇ ਨੇ ਉਹਦਾ ਅਟੁੱਟ ਵਿਸ਼ਵਾਸ ਬਣਦਾ ਹੈ ਗੁਰੂ ਤੇ ਆਪਣੇ ਤੇ। ਜਦੋਂ ਗੁਰੂ ਤੇ ਵਿਸ਼ਵਾਸ ਬਣਦਾ, ਸਤਿਗੁਰੂ ਕਹਿੰਦੇ ਨੇ ਅੰਤਰ ਮਨ ਅੰਤਰ ਵਿਸ਼ਵਾਸ ਕਰ ਮਾਨਿਆ। ਜਦੋਂ ਅੰਤਰ ਦੇ ਵਿੱਚ ਵਿਸ਼ਵਾਸ ਬਣਦਾ, ਸਾਡੇ ਅੰਦਰ ਦਾ ਵਿਸ਼ਵਾਸ ਬਣਦਾ ਕਿ ਮੈਂ ਇਹ ਥਾਂ ਨਹੀਂ ਛੱਡਣੀ ਗੁਰੂ ਦੀ, ਇਹ ਟਿਕਾਣਾ ਨਹੀਂ ਮੈਂ ਛੱਡਣਾ, ਇਹਨੇ ਮੈਨੂੰ ਲੋਕ ਦਾ ਰਸਤਾ ਵਿਖਾਇਆ, ਇਹ ਪਰਲੋਕ ਦਾ ਰਸਤਾ ਵੀ ਮੈਨੂੰ ਦੱਸ ਰਿਹਾ। 84 ਦਾ ਗੇੜ ਕਿਵੇਂ ਕੱਟਿਆ ਜਾਣਾ ਹੈ, ਸਾਨੂੰ ਇਹ ਵੀ ਰਸਤਾ ਦੱਸਿਆ ਜਾ ਰਿਹਾ ਹੈ। ਸੁੱਖ ਕਿਵੇਂ ਮਿਲਣਗੇ?
ਇਹ ਸਭ ਕੁਝ ਦੱਸਿਆ ਜਾ ਰਿਹਾ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕੁਝ ਪਾਏ। ਪੱਲੇ ਦੇ ਵਿੱਚ ਸਭ ਕੁਝ ਲੈਣਾ ਚਾਹੁੰਦਾ, ਝੋਲੀ ਦੇ ਵਿੱਚ ਤੂੰ ਹਰ ਇੱਕ ਸ਼ੈ ਲੈਣਾ ਚਾਹੁੰਦਾ। ਭਗਤ ਬਾਬਾ ਫਰੀਦ ਜੀ ਕਹਿੰਦੇ ਨੇ, ਤੇਰੇ ਕੋਲ ਇੱਕ ਤਰੀਕਾ ਹੋਣਾ ਚਾਹੀਦਾ, ਆਪਣੇ ਅੰਦਰ ਦਾ ਤਰੀਕਾ ਹੈ। ਬਾਹਰ ਤੈਨੂੰ ਯਤਨ ਕਰਨ ਦੀ ਜ਼ਰੂਰਤ ਨਹੀਂ ਕਿ ਤੂੰ ਤੀਰਥਾਂ ਤੇ ਚੱਲੇ ਜਾ ਕੇ ਜਾਂ ਕਿਤੇ ਦਾਨ ਪੁੰਨ ਕਰੇ ਜਾ ਕੇ, ਬਸ ਤੈਨੂੰ ਆਪਣੇ ਅੰਦਰ ਦੀ ਅਵਸਥਾ ਬਣਾਉਣੀ ਪਵੇਗੀ। ਹੁਣ ਜਿਹੜਾ ਤੇਰਾ ਗੁੱਸਾ ਹੈ ਆਪਣਾ, ਤੈਨੂੰ ਤੇਰੀ ਈਗੋ ਹੈ ਤੇਰੀ, ਉਹਨੂੰ ਆਪਣੇ ਨੂੰ ਕੰਟਰੋਲ ਦੇ ਵਿੱਚ ਕਰਨੀ ਹੈ, ਕਿਉਂਕਿ ਮਾਰੀ ਤਾਂ ਇਹ ਜਾ ਨਹੀਂ ਸਕਦੀ, ਇਹਨੂੰ ਕੰਟਰੋਲ ਦੇ ਵਿੱਚ ਕੀਤਾ ਜਾ ਸਕਦਾ ਹੈ। ਅਤੇ ਬਿਰਤੀ ਇਹ ਬਣਦੀ ਹੈ, ਫਰੀਦਾ ਬੁਰੇ ਦਾ ਭਲਾ ਕਰ, ਜਿਹੜਾ ਕੋਈ ਬੁਰਾ ਕਰਦਾ ਤੇਰੇ ਨਾਲ ਉਹਦਾ ਵੀ ਭਲਾ ਸੋਚ। ਗੁੱਸਾ ਮਨ ਨਾ ਹੰਢਾਏ, ਫਿਰ ਤੇਰਾ ਮਨ ਜਿਹੜਾ ਗੁੱਸਾ ਨਹੀਂ ਹੰਢਾਵੇਗਾ। ਜਿਹਦਾ ਮਨ ਗੁੱਸਾ ਹੰਢਾਉਂਦਾ ਉਹ ਸੁੱਖਾਂ ਨੂੰ ਵੀ ਦੁੱਖ ਦੇ ਵਿੱਚ ਤਬਦੀਲ ਕਰ ਲੈਂਦਾ। ਜਿਹਦਾ ਮਨ ਗੁੱਸਾ ਹੰਢਾਉਂਦਾ ਉਹ ਰਿਸ਼ਤਿਆਂ ਦੇ ਵਿੱਚ ਵੀ ਜ਼ਹਿਰ ਪਾ ਲੈਂਦਾ, ਆਪਣੇ ਖੂਨ ਦੇ ਵਿੱਚ ਵੀ ਜ਼ਹਿਰ ਪਾ ਲੈਂਦਾ ਜਿਹੜਾ ਗੁੱਸੇ ਨੂੰ ਹੰਢਾ ਰਿਹਾ। ਬਾਬਾ ਫਰੀਦ ਜੀ ਕਹਿੰਦੇ ਨੇ ਗੁੱਸਾ ਨਾ ਹੰਢਾਏ, ਗੁੱਸਾ ਨਾ ਹੰਢਾ, ਤੈਨੂੰ ਦਾਤ ਕੀ ਮਿਲਣੀ ਹੈ? ਦੇਹੀ ਰੋਗ ਨਾ ਲੱਗੇ, ਪੱਲੇ ਸਭ ਕੁਛ ਪਾਏ। ਸਭ ਤੋਂ ਵੱਡੀ ਦਾਤ ਤਾਂ ਰੱਬ ਦੀ ਇਹ ਹੈ ਕਿ ਸਾਡੀ ਦੇਹੀ ਤੰਦਰੁਸਤ ਹੈ। ਤੇਰੀ ਦੇਹੀ ਤੰਦਰੁਸਤ ਹੋਵੇਗੀ, ਉਹ ਤੋਂ ਬਾਅਦ ਫਿਰ ਪੱਲੇ ਸਭ ਕੁਛ ਪਾਏ, ਤੇਰੇ ਪੱਲੇ ਦੇ ਵਿੱਚ ਸਭ ਕੁਝ ਪਵੇਗਾ। ਹਰ ਪੈਣ ਆਉਂਦੇ ਆ ਮਨ ਅੰਤਰ ਵਿਸ਼ਵਾਸ ਕਰਨ, ਇਹਨੇ ਵਿਸ਼ਵਾਸ ਕਰਕੇ ਗੁਰੂ ਦੀ ਅਰਾਧਨਾ ਕੀਤੀ ਹੈ, ਗੁਰੂ ਨੂੰ ਧਿਆਇਆ। ਕਰਨਹਾਰ ਨਾਨਕ ਇੱਕ ਜਾਣੈ। ਵਿਸ਼ਵਾਸ ਕੀ ਬਣਾਉਣਾ ਕਿ ਕਰਨਹਾਰ ਪਰਮਾਤਮਾ ਜੀ ਇੱਕੋ ਹੀ ਹੈ। ਜਨਮ ਦੇਣ ਵਾਲਾ ਵੀ, ਪ੍ਰਤਪਾਲਣਾ ਕਰਨ ਵਾਲਾ ਵੀ ਤੇ ਲੇਤਾ ਕਰਨ ਵਾਲਾ ਵੀ ਉਹ ਇੱਕ ਹੀ ਹੈ। ਜੇ ਮਿਹਰਬਾਨ ਹੋਵੇਗਾ ਉਹੀ ਹੋਵੇਗਾ ਸਾਡੇ ਤੇ, ਅਜਾਮਤਾ ਵਰਤਾਵੇਗਾ, ਖੁਸ਼ੀਆਂ ਦਾ ਖੇੜੇ ਦਾ ਮਾਹੌਲ ਬਣਾਵੇਗਾ ਤਾਂ ਉਹੀ ਬਣਾਵੇਗਾ, ਉਹ ਤੋਂ ਬਿਨਾਂ ਪਤਾ ਵੀ ਨਹੀਂ ਹੁੰਦਾ। ਤਾਂ ਜਦੋਂ ਇੱਦਾਂ ਦਾ ਇਹ ਜਾਣਦਾ ਕਰਨਹਾਰ ਨਾਨਕ ਇੱਕ ਜਾਣਿਆ, ਕਿ ਇੱਕ ਸਮਝ ਕੇ ਚੱਲਦਾ, ਜੋ ਕੁਝ ਹੈ ਬਸ ਇੱਕੋ ਹੀ ਹੈ, ਮੈਂ ਉਹਦੀ ਰਜ਼ਾ ਦੇ ਵਿੱਚ ਚੱਲਣਾ, ਉਹ ਉਸੇ ਨੇ ਆਨੰਦ ਦੇਣਾ, ਉਸੇ ਨੇ ਖੁਸ਼ੀਆਂ ਦੇਣੀਆਂ ਨੇ। ਤਾਂ ਇੱਦਾਂ ਦੀ ਅਵਸਥਾ ਬਣਦੀ ਹੈ, ਇੱਦਾਂ ਦਾ ਵਿਸ਼ਵਾਸ ਬਣਦਾ, ਫਿਰ ਸਤਿਗੁਰੂ ਵਾਰੇ ਨਿਆਰੇ ਕਰਦੇ ਨੇ, ਰਹਿਮਤਾਂ ਬਰਸਾਉਂਦੇ ਨੇ, ਲੋਕ ਸੁਖੀਏ ਪਰਲੋਕ ਸੁਹੇਲੇ ਕਰਦੇ ਨੇ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।